ਮੁੰਡਾ tournament ਜਿੱਤ ਕੇ ਸਿੱਧਾ ਬਿਮਾਰ ਪਈ ਮਾਂ ਨੂੰ ਆਇਆ ਹਸਪਤਾਲ ਵਿੱਚ ਮਿਲਣ। ਵੱਡੀ ਸਾਰੀ ਟਰਾਫੀ ਦੇਖ ਕੇ ਮਰੀਜ਼ ਤੇ ਡਾਕਟਰ ਵੀ ਹੋ ਗਏ ਹੈਰਾਨ। ਅਕਸਰ ਹੀ ਹਰ ਇੱਕ ਮਾਂ-ਪਿਓ ਚਾਹੁੰਦਾ ਹੈ ਕਿ ਉਹਨਾਂ ਦੇ ਧੀ ਪੁੱਤ ਵੱਡੇ ਹੋ ਕੇ ਉਹਨਾਂ ਦਾ ਨਾਮ ਰੌਸ਼ਨ ਕਰਨ, ਪਰ ਹੁਣ ਇੱਕ ਪੁੱਤ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਦਰਅਸਲ ਇਹ ਪੁੱਤ ਖੇਡ ਦੇ ਮੈਦਾਨ ਵਿੱਚੋਂ ਆਪਣੀ ਮਾਂ ਦੀਆਂ ਦੁਆਵਾਂ ਅਤੇ ਆਪਣੀ ਮਿਹਨਤ ਸਦਕਾ ਇੱਕ ਟਰਾਫੀ ਜਿੱਤਦਾ ਏ ਅਤੇ ਉਸ ਨੂੰ ਸਭ ਤੋਂ ਪਹਿਲਾਂ ਹਸਪਤਾਲ ਵਿੱਚ ਕਿਸੇ ਬਿਮਾਰੀ ਕਾਰਨ ਦਾਖਲ ਪਈ ਆਪਣੀ ਮਾਂ ਕੋਲ ਲੈ ਕੇ ਆਉਂਦਾ ਏ ਅਤੇ ਉਸ ਦੇ ਕੋਲ ਬੈੱਡ ਤੇ ਰੱਖ ਦਿੰਦਾ ਏ। ਮਾਂ ਵੀ ਆਪਣੇ ਪੁੱਤ ਦੀ ਮਿਹਨਤ ਨਾਲ ਜਿੱਤਿਆ ਇਨਾਮ ਦੇਖ ਕੇ ਬਹੁਤ ਹੀ ਖੁਸ਼ ਹੁੰਦੀ ਏ। ਹਸਪਤਾਲ ਵਿੱਚ ਮੌਜੂਦ ਸਾਰੇ ਮਰੀਜ਼ ਅਤੇ ਡਾਕਟਰ ਵੀ ਮੁੰਡੇ ਦੀ ਇਸ ਜਿੱਤ ਨੂੰ ਦੇਖ ਕੇ ਬਹੁਤ ਹੀ ਖੁਸ਼ ਹੁੰਦੇ ਨੇ। ਸੋ ਜਿੱਥੇ ਇੱਕ ਪਾਸੇ ਕੁਝ ਪੁੱਤ ਨਸ਼ਿਆਂ ਜਾਂ ਮਾੜੀ ਸੰਗਤ ਵਿੱਚ ਪੈ ਕੇ ਚੰਗੇ ਭਲੇ ਮਾਪਿਆਂ ਨੂੰ ਬਿਮਾਰ ਕਰ ਦਿੰਦੇ ਨੇ, ਉੱਥੇ ਹੀ ਦੂਜੇ ਪਾਸੇ ਕੁਝ ਇਹੋ ਜਿਹੇ ਪੁੱਤ ਨੇ ਜੋ ਆਪਣੇ ਬਿਮਾਰ ਪਏ ਮਾਪਿਆਂ ਦੇ ਵਿੱਚ ਇੱਕ ਨਵੀਂ ਜਾਨ ਪਾ ਦਿੰਦੇ ਨੇ। ਸੋ ਤੁਹਾਡੇ ਇਸ ਨੌਜਵਾਨ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।